ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਮ੍ਰਿਤਪਾਲ ਦੀ ਮਾਂ, ਮੂਤ:ਪਾਲ ਦੀ ਮਾਂ ਰਾਜ ਕੌਰ, ਯਾਨੀ ਕਿ ਰਾਜ ਮਾਤਾ, ਉਹ ਅੰਮ੍ਰਿਤਸਰ ਡੀਸੀ ਸਾਹਿਬ ਦੇ ਦਫ਼ਤਰ ਗਏ, ਪਰ ਡੀਸੀ ਸਾਹਿਬ ਉਲਝੇ ਹੋਏ ਨੇ ਹੜ੍ਹਾਂ ਦੇ ਵਿੱਚ, ਰੁਝੇਵੇਂ ਬਹੁਤ ਨੇ। ਉਹ ਤਾਂ ਵਿਚਾਰੇ ਲਾਹ ਕੇ ਜੋੜੇ, ਚੱਪਲਾਂ, ਪਾਣੀ ਦੇ ਵਿੱਚ ਤੁਰੇ ਫਿਰਦੇ ਆ। ਸਾਕਸ਼ੀ ਸਾਹਨੀ, ਉਹ ਜਿਹੜੀ ਕੁੜੀ ਡੀਸੀ ਹੈ, ਉਹਨਾਂ ਨੂੰ ਮਿਲਣ ਵਾਸਤੇ ਗਏ। ਮਾਤਾ ਰਾਜ, ਯਾਨੀ ਕਿ ਰਾਜ ਮਾਤਾ, ਨਾਂ ਤਾਂ ਵੈਸੇ ਬਲਵਿੰਦਰ ਕੌਰ ਹੈ, ਤੇ ਕਹਿੰਦੇ ਅਸੀਂ ਰਿਕੁਐਸਟ ਕਰਨ ਆਏ ਸੀ ਕਿ ਭਾਈ ਸਾਹਿਬ ਅੰਮ੍ਰਿਤਪਾਲ ਨੂੰ, ਯਾਨੀ ਕਿ ਅੰਮ੍ਰਿਤਪਾਲ ਭਾਈ ਸਾਹਿਬ ਨੂੰ ਜੇਲ੍ਹ ਤੋਂ 2 ਮਹੀਨਿਆਂ ਦੀ ਪਰੌਲ ਮਿਲੇ। ਪਰੌਲ ਹੀ ਹੁੰਦੀ ਹੈ ਵੀ ਜਿਹੜੇ ਖਡੂਰ ਸਾਹਿਬ ਦੇ ਲੋਕ ਨੇ, ਉਹ ਮੰਗ ਕਰਦੇ ਆ ਵੀ ਸਾਡਾ ਐਮਪੀ ਸਾਡੇ ਵਿੱਚ ਆਵੇ। ਖਡੂਰ ਸਾਹਿਬ ਦੇ ਲੋਕਾਂ ਨੇ ਜਿੰਨੇ ਕੁ ਮੈਨੂੰ ਫੋਨ ਕੀਤੇ, ਕਹਿੰਦੇ ਕੋਈ ਨਹੀਂ ਚਾਹੁੰਦਾ ਜੀ ਇਸ ਕਤੀੜ ਨੂੰ। ਇਹਨਾਂ ਨੇ ਬੇਵਕੂਫ ਬਣਾ ਕੇ ਕਹਿੰਦੇ ਵੋਟਾਂ ਲੈ ਕੇ ਐਮਪੀ ਬਣ ਗਿਆ ਔਰ ਪੈਸਾ ਇਕੱਠਾ ਕਰ ਲਿਆ ਇਹਨਾਂ ਨੇ। ਉਹ ਕਹਿੰਦੇ ਸਾਨੂੰ ਕਿਸੇ ਅੰਮ੍ਰਿਤਪਾਲ ਦੀ ਲੋੜ ਨਹੀਂ। ਹੁਣ ਇਹ ਬੀਬੀ ਬਲਵਿੰਦਰ ਕੌਰ, ਮੂਤ:ਪਾਲ ਦੀ ਮਾਂ, ਡੀਸੀ ਕੋਲੇ ਕਿਉਂ ਜਾਂਦੀ ਹੈ, ਰਿਕੁਐਸਟ ਕਰਦੀ ਹੈ ਵੀ ਹੁਣ ਬਹਾਨਾ ਜਿਹਾ ਮਿਲਿਆ ਵੀ ਹੜ੍ਹਾਂ ਦੀ ਮਾਰ ਪਈ ਹੈ, ਸ਼ਾਇਦ ਮਾਨਯੋਗ ਅਦਾਲਤ ਤਰਸ ਕਰੂ ਵੀ 2 ਮਹੀਨੇ ਲਈ ਬਾਹਰ ਕੱਢ ਦੇਣਗੇ। ਇਦਾਂ ਕਦੇ ਨਹੀਂ ਹੋ ਸਕਦਾ। ਹੁਣ ਇਹ ਡਰਾਮਾ ਕਿਉਂ ਕਰਦੇ ਆ? ਵੀ ਲੋਕਾਂ ਤੱਕ ਮੈਸੇਜ ਆਵੇ ਤੇ ਸਾਡੇ ਜਿਹੜੇ ਚਮਚੇ ਐ ਪੰਜਾਬ ਨੂੰ ਬਰਬਾਦ ਕਰਨ ਵਾਲੇ, ਕੌਮ ਦਾ ਜਲੂਸ ਕੱਢਣ ਵਾਲੇ, ਉਹ ਲੱਗੇ ਹੋਏ ਨੇ ਕੈਂਪ ਲਾ ਕੇ ਹੜ੍ਹ ਪੀੜਤਾਂ ਲਈ ਰਸਦਾਂ ਇਕੱਠੀਆਂ ਕਰਨ ਵਾਸਤੇ, ਪੈਸਾ ਇਕੱਠਾ ਕਰਨ ਵਾਸਤੇ। ਅੱਜ ਦੋ ਤਿੰਨ ਵੀਡੀਓ ਸਾਹਮਣੇ ਆਈਆਂ ਕਿ ਹੁਣ ਰਸਦਾਂ ਨਾ ਭੇਜੋ, ਹੁਣ ਸਾਨੂੰ ਤੇਲ ਭੇਜੋ। ਇਹਨਾਂ ਨੇ 200-400 ਬੰਦਾ ਜਿਹੜਾ ਮੂਹਰੇ ਲੱਗਾ ਹੋਇਆ ਨਾ, ਸਕੈਨਰ ਭੇਜੇ ਹੋਏ ਲੋਕਾਂ ਨੂੰ ਕਿ ਇਹਦੇ ਵਿੱਚ ਮਾਇਆ ਪਾਓ। ਜਾਣੀ ਕਿ ਇਹ ਹੁਣ ਮਾਤਾ ਕਿਉਂ ਗਈ ਹੈ ਉੱਥੇ ਡਰਾਮਾ ਕਰਨ ਵਾਸਤੇ? ਵੀ ਲੋਕਾਂ ਤੱਕ ਗੱਲ ਪਹੁੰਚੇ ਵੀ ਸਾਨੂੰ ਜਿਹੜੀ ਉਗਰਾਹੀ ਹੈ, ਪੈਸਾ ਜਿਹੜਾ ਹੜ੍ਹਾਂ ਦੇ ਨਾਂ ਤੇ ਬਹੁਤ ਵੱਡੀ ਮਾਤਰਾ ਵਿੱਚ ਇਕੱਠਾ ਹੋਵੇ, ਜਾਣੀ ਕਿ ਕਰੋੜਾਂ ਰੁਪਈਆ ਸਾਡੇ ਖਾਤਿਆਂ ਵਿੱਚ ਆ ਜੇ ਤੇ ਬਸ ਫਿਰ ਅਸੀਂ ਮੌਜ ਕਰੀਏ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਥੋੜ੍ਹੀ ਜਿਹੀ ਗੌਰ ਕਰਿਓ ਜੀ। ਆਹ ਜਿਹੜੇ ਮੂਤ:ਪਾਲ ਦੇ ਚੇਲੇ ਚਪਟੇ ਕਹਿੰਦੇ ਸੀ ਕੈਂਪ ਲਾਇਆ ਹੋਇਆ, ਇਹ ਲੋਕਾਂ ਦਾ ਪੈਸਾ ਹੈ। ਇਹ ਧਮਕੀਆਂ ਦੇ ਦੇ ਕੇ, ਇੱਕ ਟੱਲੇਵਾਲ ਤੋਂ ਮੁੰਡਾ ਘਰੇ ਬੈਠਾ ਅਪਾਹਜ ਹੈ, ਉਹਨੂੰ ਫੋਨ ਕੀਤਾ ਇਹਨਾਂ ਨੇ। ਆ ਮੇਰੇ ਕੋਲੇ ਰਿਕਾਰਡਿੰਗ ਪਈ ਹੈ।
ਜਿਹਨੇ ਵੀ ਉਹ ਰਿਕਾਰਡਿੰਗ ਲੈਣੀ ਹੋਈ ਲੈ ਲਿਓ ਮੇਰੇ ਕੋਲੋਂ। ਉਹਨੇ ਸਕੈਨਰ ਭੇਜਿਆ ਹੋਇਆ, ਕਹਿੰਦਾ ਜੀ ਪੈਸੇ ਪਾਓ, ਅਸੀਂ ਲੁਧਿਆਣੇ ਵਿੱਚ ਪਤਾ ਨਹੀਂ ਕਿਤੇ ਬੰਨ੍ਹ ਲਾ ਰਹੇ ਹਾਂ। ਤੇ ਉਹ ਮੁੰਡੇ ਨੇ 101 ਰੁਪਈਆ ਪਾਇਆ ਤੇ ਉਹ ਕਿਤੇ ਕਹਿ ਬੈਠਾ ਵੀ ਮੈਂ 1000 ਰੁਪਈਆ ਪਾ ਦਿੰਨਾ। ਫਿਰ ਦੁਬਾਰਾ ਫੇਰ ਫੋਨ ਕੀਤਾ ਕਿ ਤੁਸੀਂ ਤਾਂ 1000 ਪਾਉਣਾ ਸੀ, ਤੁਸੀਂ 101 ਰੁਪਈਆ ਪਾਇਆ। ਤੇ ਨਾਲ ਉਹਨੂੰ ਕਿਹਾ ਕਿ ਸਾਨੂੰ ਪਾਣੀ ਦੀਆਂ ਚਾਰ ਉਹ ਜਿਹੜੀਆਂ ਪੇਟੀਆਂ ਹੁੰਦੀਆਂ ਨੇ ਉਹ ਚਾਹੀਦੀਆਂ ਨੇ। ਤੁਸੀਂ ਦੇਖੋ ਕਰਤੂਤ ਇਹਨਾਂ ਦੀ। ਹੋ ਸਕਦਾ ਥੋੜ੍ਹੇ ਬਹੁਤੇ ਬੰਦੇ ਕੰਮ ਕਰਦੇ ਹੋਣ, ਪਰ ਘੱਟੋ ਘੱਟ 400-500 ਬੰਦਾ ਇਹਨਾਂ ਦਾ ਜਾਣੀ ਕਿ ਲੱਗਾ ਹੋਇਆ, ਸਕੈਨਰ ਭੇਜੀ ਜਾਂਦੇ ਨੇ WhatsApp ਰਾਹੀਂ, Facebook ਰਾਹੀਂ, Instagram ਰਾਹੀਂ, ਜਾਣੀ ਕਿ ਪੈਸੇ ਪਵਾਈ ਜਾਂਦੇ ਲੋਕਾਂ ਤੋਂ। ਤੇ ਇਹੀ ਡਰਾਮਾ ਅੰਮ੍ਰਿਤਪਾਲ ਦੀ ਮਾਂ ਨੇ ਕੀਤਾ ਡੀਸੀ ਦੇ ਦਫ਼ਤਰ ਵਿੱਚ ਜਾ ਕੇ, ਕਿਉਂਕਿ ਉੱਥੇ ਮੀਡੀਆ ਇਕੱਠਾ ਹੋ ਜਾਂਦਾ ਹੈ, ਫਿਰ ਗੱਲ ਦੂਰ ਤੱਕ ਚਲੀ ਜਾਂਦੀ ਹੈ ਵੀ ਵਾਹ ਜੀ ਵਾਹ, ਕਿਆ ਬਾਤ ਹੈ, ਮੂਤ:ਪਾਲ ਵੀ ਡਿਬਰੂਗੜ੍ਹ ਬੈਠਾ ਲੋਕਾਂ ਦੇ ਨਾਲ ਖੜ੍ਹਾ ਹੈ। ਕੋਈ ਲੋਕਾਂ ਦੇ ਨਾਲ ਨਹੀਂ ਖੜਦਾ ਜੀ ਇਹਨਾਂ ਵਿੱਚੋਂ। ਪਹਿਲਾਂ ਸਰਬਜੀਤ ਆਇਆ ਸੀ, ਧਰ ਕੇ ਇੱਕ ਬੋਰੀ ਮੋਢੇ ਤੇ ਕਰਾ ਕੇ ਫੋਟੋ, ਮੁੜ ਕੇ ਲੱਭਾ ਹੀ ਨਹੀਂ, ਪਤਾ ਨਹੀਂ ਕਿੱਥੇ ਹੈ। ਵੀਡੀਓ ਵਾਇਰਲ ਹੋ ਗਈ। ਉਹ ਪਾ ਕੇ ਜਾਕਟ ਜਿਹੀ ਬੋਟ ਵਿੱਚ ਬਹਿ ਗਿਆ, ਦੋ ਚਾਰ ਘਰਾਂ 'ਚ ਦੇ ਕੇ ਪ੍ਰਸ਼ਾਦਾ ਵਾਪਸ ਦਿੱਲੀ। ਜਾਣੀ ਕਿ ਇਹ ਲੋਕ ਐਡੇ ਵੱਡੇ ਡਰਾਮੇਬਾਜ਼ ਨੇ, ਇਹਨਾਂ ਤੋਂ ਬਚੋ ਵੀ ਔਰ ਇਹਨਾਂ ਨੂੰ ਕੋਈ ਪੈਸਾ ਅਕਾਊਂਟਾਂ ਵਿੱਚ ਨਾ ਪਾਇਓ। ਔਰ ਜਿਹੜੇ ਬੰਦੇ ਵੀ ਕਿਸੇ ਦੀ ਹੈਲਪ ਕਰਨਾ ਚਾਹੁੰਦੇ ਨੇ, ਯਾਰ ਤੁਸੀਂ ਆਪ ਵੀ ਕਰ ਸਕਦੇ ਹੋ, ਕਿਸੇ ਉਸ ਬੰਦੇ ਦੇ ਨਾਲ ਤੁਸੀਂ ਕਨਫਰਮ ਕਰੋ, ਉਸ ਬੰਦੇ ਨਾਲ ਕੰਟੈਕਟ ਕਰੋ ਜਿਹੜਾ ਬੰਦਾ ਮਤਲਬ ਕਿ ਉੱਥੇ ਹਾਜ਼ਰ ਹੈਗਾ, ਤਾਂ ਤੁਹਾਨੂੰ ਯਕੀਨ ਹੋਵੇ ਵੀ ਹਾਂ, ਆਹ ਬੰਦਾ ਜਿਹਦੇ ਨਾਲ ਅਸੀਂ ਕੰਟੈਕਟ ਕਰ ਰਹੇ ਹਾਂ ਵੀ ਉਹ ਸਹੀ ਥਾਂ ਤੇ ਸਾਡਾ ਪੈਸਾ ਲਾ ਦੂਗਾ, ਰਸਦ ਭੇਜ ਦੂਗਾ। ਵੈਸੇ ਤਾਂ ਹੁਣ ਬਹੁਤ ਕੁਝ ਸਾਹਮਣੇ ਆ ਗਿਆ ਵੀ ਜਿਹੜਾ ਇਹ ਰਸਦਾਂ ਭੇਜਣ ਦਾ ਸੀ, ਇਹ ਧੰਦਾ ਬਣ ਗਿਆ। ਬਹੁਤੇ ਲੋਕ ਜਿਹੜੇ ਹੜ੍ਹਾਂ ਦੀ ਮਾਰ ਤੋਂ ਦੂਰ ਨੇ, ਜਿੱਥੇ ਪਾਣੀ ਦਾ ਤੁਪਕਾ ਵੀ ਨਹੀਂ ਗਿਆ, ਉਹ ਵੀ ਰਾਸ਼ਨ ਲੈ ਲੈ ਕੇ ਇਕੱਠਾ ਕਰੀ ਜਾਂਦੇ ਆ। ਤੇ ਪਰ ਜਿਹੜੀ ਅੰਮ੍ਰਿਤਪਾਲ ਦੀ ਮਾਂ ਨੇ ਇਹ ਡਰਾਮਾ ਕੀਤਾ, ਪਹਿਲੀ ਗੱਲ ਤਾਂ ਇਹਨੂੰ ਪੁੱਛੋ ਵੀ ਤੇਰਾ ਮੁੰਡਾ ਹੈ ਉਹ, ਤੇ ਤੂੰ ਸ਼ਰੇਆਮ ਭਾਈ ਸਾਹਿਬ ਕਹਿ ਰਹੀ ਹੈ, ਰਿਸ਼ਤਾ ਕੀ ਹੈ ਇਹ? ਲੋਕਾਂ ਨੂੰ ਬੇਵਕੂਫ ਬਣਾਉਣਾ। 4-5 ਸਾਲ ਇਹ ਬੀਬੀ ਵੀ ਦੁਬਈ ਵਿੱਚ ਰਹੀ ਹੈ, 2 ਕੁ ਸਾਲ ਅੰਮ੍ਰਿਤਪਾਲ ਵੀ ਰਿਹਾ। ਜਿਹੜੀਆਂ ਠੱਗੀਆਂ ਠੋਰੀਆਂ ਉੱਥੇ ਕੀਤੀਆਂ ਸੀ ਨਾ, ਉਹ ਹਲੇ ਪਾਜ ਖੁੱਲ੍ਹਣੇ ਬਾਕੀ ਨੇ, ਹੁਣ ਸਾਹਮਣੇ ਆਉਣਗੇ ਲੋਕ। ਇਹਨਾਂ ਲੋਕਾਂ ਤੋਂ ਬਚੋ, ਧੀਰ ਮੱਲੀਆਂ ਦਾ ਪਰਿਵਾਰ ਹੈ ਇਹ। ਡੀਸੀ ਦੇ ਦਫ਼ਤਰ ਵਿੱਚ ਜਾਣ ਤੋਂ ਮਤਲਬ ਕੀ ਹੈ? ਇਹ ਪਹਿਲੇ ਹੀ ਕੁਛ ਮੀਡੀਆ ਆਪਣਾ ਹੁੰਦਾ, ਪੇਜ ਪੂਜ ਬਣਾਏ ਹੁੰਦੇ ਨੇ ਤੇ ਕੁਛ ਵਿਕਾਊ ਹੁੰਦਾ, ਉਹ ਆ ਜਾਂਦਾ। ਫਿਰ ਉੱਥੇ ਖਬਰ ਵੱਡੀ ਬਣ ਜਾਂਦੀ ਹੈ ਵੀ ਹਾਂ, ਅੰਮ੍ਰਿਤਪਾਲ ਦੀ ਪਾਰਟੀ ਹੜ੍ਹਾਂ ਲਈ ਖੜ੍ਹੀ ਹੈ।
ਇਹ ਸਭ ਲੋਕਾਂ ਦਾ ਪੈਸਾ ਹੈ। ਆਪਣਾ ਉੱਲੂ ਸਿੱਧਾ ਕਰਨ ਵਾਸਤੇ, ਆਪਣੀ ਮਸ਼ਹੂਰੀ ਵਾਸਤੇ ਸਭ ਕੁਝ ਕਰਦੇ ਆ। ਪਹਿਲੀ ਗੱਲ ਤਾਂ ਇਹ ਮਾਂ ਨੂੰ ਪੁੱਛੋ ਵੀ ਤੇਰਾ ਪੁੱਤ ਹੈ ਉਹ, ਤੂੰ ਮੀਡੀਆ ਸਾਹਮਣੇ ਭਾਈ ਸਾਹਿਬ ਕਹੀ ਜਾਂਦੀ ਹੈ। ਯਾਨੀ ਕਿ ਇਹਨਾਂ ਨੂੰ ਕੋਈ ਸੰਗ ਸ਼ਰਮ ਨਹੀਂ ਵੀ ਕਿੱਦਾਂ ਗੱਲ ਕਰਨੀ ਹੈ। ਬਸ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਨਿੱਤ ਨਵਾਂ ਡਰਾਮਾ ਕਰਨਾ ਹੀ ਹੁੰਦਾ ਹੈ। ਤੇ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਛੇਤੀ ਨਹੀਂ ਛੱਡਣਗੇ ਅਗਲੇ, ਠੀਕ ਹੈ। ਅਗਲੇ ਨੇ ਹਲੇ ਬਹੁਤ ਕੰਮ ਲੈਣਾ। ਇਹ ਗੁੱਝੀਆਂ ਰਮਜ਼ਾਂ ਨੇ, ਸਮਝਣ ਵਾਲੇ ਸਮਝ ਜਾਣਗੇ। ਜਿਹੜਾ ਕਹਿੰਦਾ ਸੀ ਨਾ ਮੈਂ ਸੰਵਿਧਾਨ ਨੂੰ, ਮੈਂ ਸੰਵਿਧਾਨ ਨੂੰ ਨਹੀਂ ਮੰਨਦਾ, ਕੁੱਤੇ ਨੇ ਵੱਢਿਆ, ਅਗਲੇ ਨੂੰ ਪਟਾ ਪਾ ਕੇ ਰੱਖਿਆ ਹੋਇਆ। ਅਗਲੇ ਰੋਜ਼ ਕਲਾਸ ਲਾ ਕੇ ਊੜਾ ਆੜਾ ਪੜ੍ਹਾ ਰਹੇ ਨੇ ਵੀ ਐਦਾਂ ਕਰਨਾ, ਐਂ ਕਹਿਣਾ, ਐਦਾਂ ਹੋਊ, ਪੂਰੀਆਂ ਕਲਾਸਾਂ ਲਾ ਰਹੇ ਨੇ ਉਹ। ਯਾਨੀ ਕਿ ਜਿਹੜੀ ਗੱਲਬਾਤ ਤੜਾਂ ਦੇ ਨਾਲ ਕਰਦੇ ਸੀ ਉਹ ਸਾਰੀ ਖਤਮ ਹੈ। ਹੁਣ ਇਹ ਅੰਮ੍ਰਿਤਪਾਲ ਦੀ ਮਾਂ ਹੋਵੇ ਦਾ ਪਾਪਾ ਹੋਵੇ, ਇਹ ਸਭ ਡਰਾਮੇਬਾਜ਼ੀ ਹੈ ਲੋਕਾਂ ਨੂੰ ਲੁੱਟਣ ਵਾਸਤੇ, ਹੋਰ ਕੁਝ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।